congress ਨੇ Punjab 'ਚ ਬਚੀ 4 ਸੀਟਾਂ ਵਿੱਚੋਂ ਦੋ ਹੋਰ ਉਮੀਦਵਾਰਾਂ ਦੇ ਨਾਮ ਫਾਈਨਲ ਕਰ ਦਿੱਤੇ ਨੇ। ਸਕਰੀਨਿੰਗ ਕਮੇਟੀ ਨੇ ਸ਼੍ਰੀ Anandpur Sahib ਤੋਂ ਮਨੀਸ਼ ਤਿਵਾੜੀ ਤੇ Sangrur ਤੋਂ ਕੇਵਲ ਸਿੰਘ ਢਿੱਲੋਂ ਦੇ ਨਾਮ ਤੇ ਮੋਹਰ ਲਗਾਈ ਹੈ। ਭਾਰਤ ਦੇ ਸੂਚਨਾ ਤੇ ਪ੍ਰਸਾਰਣ ਰਾਜ ਮੰਤਰੀ ਰਹਿ ਚੁੱਕੇ ਮਨੀਸ਼ ਤਿਵਾੜੀ ਦਾ ਜਨਮ 8 ਦਸੰਬਰ 1965 ਨੂੰ ਚੰਡੀਗੜ੍ਹ ਦੇ ਰਾਜਨੀਤਿਕ ਪਰਿਵਾਰ 'ਚ ਹੋਇਆ। ਪਿਤਾ ਡਾਕਟਰ VN Tiwari Punjab university ਵਿੱਚ ਪੰਜਾਬੀ ਵਿਭਾਗ 'ਚ ਪ੍ਰੋਫੈਸਰ ਸਨ ਤੇ ਸਾਲ 1984 'ਚ ਸਿੱਖ ਦੰਗਿਆਂ ਦੌਰਾਨ ਉਹ ਸਵੇਰੇ ਸੈਰ ਤੇ ਗਏ ਸਨ ਤਾਂ ਅੱਤਵਾਦੀਆਂ ਨੇ ਉਹਨਾਂ ਨੂੰ ਮਾਰ ਦਿੱਤਾ ਸੀ। ਪੇਸ਼ੇ ਤੋਂ ਬਤੌਰ ਵਕੀਲ ਮਨੀਸ਼ ਤਿਵਾੜੀ ਦੇ ਦਾਦਾ ਸਰਦਾਰ ਤੀਰਥ ਸਿੰਘ ਇੱਕ ਵਕੀਲ ਤੇ Punjab congress 'ਚ ਮੰਤਰੀ ਸਨ। ਮਨੀਸ਼ ਤਿਵਾੜੀ ਭਾਰਤੀ ਯੁਵਾ congress ਨਾਲ ਪਹਿਲੀ ਵਾਰ 1981 'ਚ ਜੁੜੇ। ਪਹਿਲੀ ਵਾਰ 1999 'ਚ ਰਾਸ਼ਟਰੀ ਵਿਦਿਆਰਥੀ ਸੰਘ ਦੇ ਪ੍ਰਧਾਨ ਬਣੇ ਤੇ ਸਾਲ 1998 ਤੋਂ ਸਾਲ 2000 ਤੱਕ ਭਾਰਤੀ ਯੂਥ congress ਦੇ ਪ੍ਰਧਾਨ ਰਹੇ। ਸਾਲ 2004 ਵਿੱਚ ਲੁਧਿਆਣਾ ਤੋਂ ਲੋਕ ਸਭਾ ਚੋਣ ਹਾਰ ਗਏ, ਪਰ ਸਾਲ 2009 ਵਿੱਚ ਫਿਰ ਤੋਂ ਵਾਪਸੀ ਕੀਤੀ ਤੇ ਪਹਿਲੀ ਵਾਰ ਸਾਂਸਦ ਚੁਣੇ ਗਏ। ਇਸ ਦੌਰਾਨ ਉਹਨਾਂ ਨੂੰ ਸੂਚਨਾ ਤੇ ਪ੍ਰਸਾਰਣ ਮੰਤਰਾਲੇ ਦਾ ਭਾਰ ਸੌਂਪਿਆ ਗਿਆ ਸੀ। ਸਾਲ 2014 'ਚ ਸ਼੍ਰੀ Anandpur Sahib ਲਈ ਮਨੀਸ਼ ਤਿਵਾੜੀ ਦਾ ਨਾਮ ਲਗਭਗ ਤੈਅ ਸੀ, ਪਰ ਉਹਨਾਂ ਨੇ ਸਿਹਤ ਦਾ ਹਵਾਲਾ ਦੇ ਕੇ ਚੋਣ ਲੜਨ ਤੋਂ ਇਨਕਾਰ ਕਰ ਦਿੱਤਾ ਸੀ ਤੇ ਉਹਨਾਂ ਦੀ ਥਾਂ ਤੇ ਉਸ ਵੇਲੇ ਅੰਬਿਕਾ ਸੋਨੀ ਨੇ ਚੋਣ ਲੜੀ ਸੀ। ਪਰ ਇਸ ਵਾਰੀ ਦੱਸਿਆ ਜਾ ਰਿਹਾ ਕਿ ਮਨੀਸ਼ ਤਿਵਾੜੀ ਨੇ ਖੁਦ ਇਸ ਸੀਟ ਤੋਂ ਟਿਕਟ ਦੀ ਮੰਗ ਕੀਤੀ ਸੀ। ਦੂਜੇ ਪਾਸੇ ਹੋਟ ਸੀਟ ਮੰਨੀ ਜਾਣ ਵਾਲੀ Sangrur ਸੀਟ ਲਈ ਪਾਰਟੀ ਨੇ ਕੇਵਲ ਸਿੰਘ ਢਿੱਲੋਂ ਦਾ ਨਾਮ ਪੱਕਾ ਕਰ ਦਿੱਤਾ ਹੈ। ਰਾਜੀਵ ਗਾਂਧੀ ਦੇ ਨਜ਼ਦੀਕੀ ਮੰਨੇ ਜਾਣ ਕਾਰਨ ਉਹੀ ਇਹਨਾਂ ਨੂੰ ਰਾਜਨੀਤੀ 'ਚ ਲੈ ਕੇ ਆਏ ਸਨ। ਕੇਵਲ ਸਿੰਘ ਢਿੱਲੋਂ congress ਹਾਈਕਮਾਨ ਤੇ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਦੇ ਵੀ ਨਜ਼ਦੀਕੀ ਨੇ। ਢਿੱਲੋਂ ਸਾਲ 2007 ਤੇ 2012 'ਚ ਲਗਾਤਾਰ ਦੋ ਵਾਰ ਬਰਨਾਲਾ ਤੋਂ ਵਿਧਾਇਕ ਬਣੇ। ਸਾਲ 2017 'ਚ ਆਮ ਆਦਮੀ ਪਾਰਟੀ ਦੇ ਨੌਜਵਾਨ ਉਮੀਦਵਾਰ ਮੀਤ ਹੇਅਰ ਤੋਂ ਹਾਰ ਗਏ। ਢਿੱਲੋਂ ਪਹਿਲਾਂ ਵਿਦੇਸ਼ 'ਚ ਰਹਿੰਦੇ ਸਨ ਤੇ ਬਰਨਾਲਾ ਨੂੰ ਜ਼ਿਲ੍ਹਾ ਬਣਾਉਣ ਦਾ ਸਿਹਰਾ ਵੀ ਕੇਵਲ ਸਿੰਘ ਢਿੱਲੋਂ ਨੂੰ ਹੀ ਜਾਂਦਾ ਹੈ। ਹੁਣ ਇਹਨਾਂ ਦੋਵਾਂ ਸੀਟਾਂ ਤੇ ਉਮੀਦਵਾਰਾਂ ਦੇ ਨਾਮ ਫਾਈਨਲ ਕਰਨ ਤੋਂ ਬਾਅਦ ਵੇਖਣਾ ਹੋਵੇਗਾ ਕਿ ਇਹ ਦੋਵੇਂ ਪਾਰਟੀ ਲਈ ਇਹ ਸੀਟਾਂ ਜਿੱਤ ਪਾਉਣਗੇ ਜਾਂ ਨਹੀਂ। Bureau report, Daily Post Punjabi.
ਕੀ ਤੁਸੀਂ ਚਾਹੁੰਦੇ ਹੋ Canada, New Zealand, Australia, US, UK ਵਿੱਚ ਆਪਣਾ ਸਟੂਡੈਂਟ ਵੀਜ਼ਾ ਅਪਲਾਈ ਕਰਨਾ? ਤੇ ਅੱਜ ਹੀ ਮਿਲੋ ਪਿਰਾਮਿਡ ਈ ਸਰਵਿਸਿਜ਼ ਦੇ ਮਾਹਰ ਵੀਜ਼ਾ ਕਾਉਂਸਲਰਸ ਨਾਲ, ਆਪਣੀ ਐਲੀਜੀਬਿਲਿਟੀ ਚੈੱਕ ਕਰਵਾਓ ਔਰ ਮਸ਼ਹੂਰ ਕਾਲਜਾਂ ਔਰ ਯੂਨੀਵਰਸਿਟੀਆਂ ਵਿੱਚ ਸਹੀ ਕੋਰਸ ਵਿੱਚ ਟਾਈਮ ਸਿਰ ਆਪਣਾ ਦਾਖਲਾ ਕਰਵਾ ਕੇ ਆਪਣਾ ਦਾਖਲਾ ਸਿਕਿਉਰ ਕਰੋ। ਕੈਨੇਡਾ ਵਿੱਚ ਸਪੈਸੀਫਿਕਲੀ ਮਈ ਔਰ ਸਪਟੈਂਬਰ 2019 ਸੈਸ਼ਨ ਦੇ ਦਾਖਲੇ ਖੁੱਲ ਚੁੱਕੇ ਹਨ। ਇਹਨਾਂ ਵਿੱਚ ਦਾਖਲਾ ਕਰਵਾ ਕੇ ਆਪਣਾ ਕੈਨੇਡਾ ਜਾਣ ਦਾ ਸੁਪਨਾ ਤੁਸੀਂ ਪੂਰਾ ਕਰ ਸਕਦੇ ਹੋ।